ਮੈਂ ਪੁਨੀਤ ਗੋਇਲ, ਮੈਸਰਸ ਨੀਤ ਬ੍ਰਦਰਸ, ਸੈਕਟਰ ਇਕਹੱਤਰ, ਸਾਰੇ ਮੁਹਾਲੀ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਲੱਖ ਲੱਖ ਵਧਾਈਆਂ।
ਮੈਂ ਜਸਵੀਰ ਕੌਰ ਐਟਲੀ, ਮੇਰੇ ਵੱਲੋਂ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ 'ਤੇ ਮੋਹਾਲੀ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਮੈਂ ਰਜੇਸ਼ ਰਾਣਾ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਪਿੰਡ ਤੜੌਲੀ ਤੇ ਮੋਹਾਲੀ ਦੇ ਵਸਨੀਕਾਂ ਨੂੰ ਪੰਦਰਾਂ ਅਗਸਤ ਤੇ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਆਰਤੀ, ਮੇਰੇ ਵੱਲੋਂ ਜੁਝਾਰ ਨਗਰ ਵਾਸੀਆਂ ਅਤੇ ਮੋਹਾਲੀ ਦੇ ਵਸਨੀਕਾਂ ਨੂੰ ਆਜ਼ਾਦੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ Rajinder Singh Dharamgarh, chairman O B C cell, ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ, ਮੋਹਾਲੀ ਵਾਸੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਮੈਂ ਮੱਖਣ ਸਿੰਘ, ਸਾਬਕਾ ਸਰਪੰਚ ਪਿੰਡ ਬਲੌਂਗੀ ਤੋਂ। ਮੈਂ ਆਪਣੇ ਵੱਲੋਂ ਪੰਦਰਾਂ ਅਗਸਤ 'ਤੇ ਪਿੰਡ ਬਲੌਂਗੀ ਨੂੰ, ਮੋਹਾਲੀ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਇਹ ਜਿਹੜਾ ਤੀਆਂ ਦਾ ਪ੍ਰੋਗਰਾਮ ਹੈ, ਜਿਹੜਾ ਇਹ ਤਿਉਹਾਰ ਹੈ, ਪੰਜਾਬ 'ਚ ਬਹੁਤ ਹੀ ਧੂਮ ਧਾਮ ਨਾਲ ਇਸ ਨੂੰ ਆਪਣੇ ਪੰਜਾਬ ਦੀਆਂ ਜਿਹੜੀਆਂ ਬਹੂਆਂ, ਭੈਣਾਂ, ਧੀਆਂ ਸਾਰੀਆਂ ਰਲ ਮਿਲ ਕੇ ਨੱਚ ਟੱਪ ਕੇ, ਗਿੱਧਾ ਪਾ ਕੇ, ਕਿੱਕਲੀ ਪਾ ਕੇ ਬੜੀ ਹੀ ਧੂਮ ਧਾਮ ਨਾਲ ਮਨਾਉਂਦੀਆਂ ਹਨ।
ਉਹਨਾਂ ਦਾ ਕਹਿਣਾ ਕਿ ਮੱਖਣ ਸਿੰਘ ਜੀ ਇੱਕ ਇੱਕ ਪੋਲੀਟੀਕਲ ਸਟੰਟ ਹੈ ਜਿਹੜਾ ਇਲੈਕਸ਼ਨ ਕਰਕੇ ਕਰਾ ਰਹੇ ਆ, ਅਗਰ ਜਿੱਤਿਆ ਹਾਰ ਗਏ ਤੇ ਉਸ ਤੋਂ ਬਾਅਦ ਕੁਝ ਨਹੀਂ ਹੋਣਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਇਹ ਤਾਂ ਸਾਡਾ ਆਪਸੀ ਭੈਣ ਭਾਈਆਂ ਦਾ ਪਿਆਰ ਹੈ, ਜਿਹਦੇ ਕਰਕੇ ਅਸੀਂ ਇਹ ਪ੍ਰੋਗਰਾਮ ਇਹ ਕਰਦੇ ਹੈਗੇ ਹਾਂ। ਔਰ ਇਹ ਅੱਜ ਤੋਂ ਨਹੀਂ, ਅਸੀਂ ਪਹਿਲਾਂ ਵੀ ਕਰਦੇ ਰਹੇ ਸੀਗੇ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰਦੇ ਰਹਾਂਗੇ, ਠੀਕ ਹੈ ਨਾ। ਅਸੀਂ ਤਾਂ ਜਿਹੜਾ ਆਪਸੀ ਭਾਈਚਾਰਾ, ਅਸੀਂ ਤਾਂ ਉਸ ਨੂੰ ਕਾਇਮ ਰੱਖਣਾ ਹੈਗਾ।
ਮੱਖਣ ਸਿੰਘ ਜੀ, ਹੁਣ ਇਲੈਕਸ਼ਨ ਵੀ ਆ ਰਹੇ ਆ, ਇਲੈਕਸ਼ਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਲੈਕਸ਼ਨ ਆ ਰਹੇ ਨੇ, ਉਹਦੇ ਵਿੱਚ ਆਪਾਂ ਸਰਪੰਚੀ ਲਈ ਖੜ੍ਹੇ ਹੋਵਾਂਗੇ। ਲੋਕਾਂ ਦਾ ਬਹੁਤ ਮਤਲਬ ਸੋਹਣਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ, ਬਹੁਤ ਪਿਆਰ ਮਿਲ ਰਿਹਾ। ਕਿਉਂ ਆਪਾਂ ਚੌਵੀ ਘੰਟੇ ਮਤਲਬ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ। ਪਿਛਲੇ ਪੰਦਰਾਂ ਸਾਲ ਤੋਂ ਕੰਟੀਨਿਊ ਲੱਗੇ ਹੋਏ ਆ ਅਤੇ ਬਹੁਤ ਜ਼ਿਆਦਾ ਪਿਆਰ ਮਿਲਦਾ ਸਾਰਿਆਂ ਵੱਲੋਂ। ਇਹੀ ਆ ਵੀ ਬਸ ਭਾਜੀ ਤੁਸੀਂ ਸਾਨੂੰ ਚਾਹੀਦੇ ਆ, ਸਾਨੂੰ ਹੋਰ ਕੋਈ ਨਹੀਂ ਚਾਹੀਦਾ।
ਮਤਲਬ ਦੇਖਿਆ ਜਾ ਰਿਹਾ ਕਿ ਜਦੋਂ ਪੰਚਾਇਤ ਭੰਗ ਹੋਈ ਸੀ ਉਸ ਤੋਂ ਪਹਿਲਾਂ ਤੋਂ ਤੁਸੀਂ ਜੁੜੇ ਹੋਏ ਹੋ ਬਲੌਂਗੀ ਦੇ ਲੋਕਾਂ ਨਾਲ ਔਰ ਹੁਣ ਵੀ ਜੁੜੇ ਹੋ, ਲਗਾਤਾਰ ਜੁੜੇ ਹੋਏ ਹੋ, ਤੇ ਮਤਲਬ ਕਿਵੇਂ ਜਿਹਾ ਤੁਹਾਨੂੰ ਹੁੰਗਾਰਾ ਮਿਲਦਾ ਲੋਕਾਂ ਤੋਂ?
ਬਹੁਤ ਵਧੀਆ ਭਾਈ, ਬਹੁਤ ਵਧੀਆ ਹੁੰਗਾਰਾ ਮਿਲਦਾ ਹੈਗਾ।
ਬਲਕਿ ਮੈਨੂੰ ਨਾ ਬੜੀ ਖੁਸ਼ੀ ਹੁੰਦੀ ਹੈ, ਕਿਸੇ ਦਾ ਕੰਮ ਹੁੰਦਾ ਨਾ, ਕਿਸੇ ਦਾ ਕੰਮ ਕਰਾ ਕੇ ਮੈਨੂੰ ਖੁਸ਼ੀ ਹੁੰਦੀ ਹੈਗੀ ਆ। ਅਤੇ ਮੈਨੂੰ ਆਪਣੇ ਕੰਮ ਨਾਲ ਕੋਈ ਮਤਲਬ ਨਹੀਂ ਹੈ, ਮੈਂ ਆਪਣੇ ਕੰਮ ਪਿੱਛੇ ਨਹੀਂ, ਮਤਲਬ ਲੋਕਾਂ ਦੇ ਕੰਮ ਪਿੱਛੇ ਮੇਰੀ ਪਹਿਲ ਹੁੰਦੀ ਹੈ। ਹੁਣ ਮੈਂ ਬੱਚਿਆਂ ਨੂੰ ਮਿਲਣ ਗਿਆ ਹੋਇਆ ਸੀਗਾ, ਮੇਰਾ ਛੇ ਮਹੀਨੇ ਦਾ ਵੀਜ਼ਾ ਸੀਗਾ, ਨਿਊਜ਼ੀਲੈਂਡ ਗਿਆ ਹੋਇਆ ਸੀ ਅਤੇ ਉੱਥੇ ਤੋਂ ਫਿਰ ਮੈਨੂੰ ਆਪਣੇ ਉਰੇ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਸੀ ਭਾਈਆਂ ਦੇ ਵੀ ਹਾਂ ਭਾਅ ਜੀ ਆ ਜਾਓ ਜਲਦੀ, ਕਿਸੇ ਦਾ ਕੋਈ ਕੰਮ ਸੀ, ਕਿਸੇ ਦਾ ਕੋਈ ਕੰਮ ਸੀ। ਫਿਰ ਵੀ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਪਹਿਲ ਲੋਕਾਂ ਨੂੰ ਦਿੱਤੀ ਸੀਗੀ। ਚਾਰ ਮਹੀਨੇ ਬਾਅਦ ਹੀ ਮੈਂ ਮਤਲਬ ਜਿਹੜਾ ਟੂਰ ਵਿੱਚੇ ਛੱਡ ਕੇ ਉਰੇ ਆ ਕੇ ਫਿਰ ਜਿਹੜੇ ਕੰਮ ਸੀਗੇ ਉਹ ਕਰਵਾਏ ਸੀਗੇ। ਅਤੇ ਇਸ ਕਰਕੇ ਮਤਲਬ ਬੜਾ ਲੋਕ ਵੀ ਬੜੇ ਖੁਸ਼ ਹੋਏ ਸੀ, ਉਹਨਾਂ ਵੱਲੋਂ ਵੀ ਬਹੁਤ ਪਿਆਰ ਮਿਲਿਆ ਸੀ।
ਸਾਡੇ ਸਾਬਕਾ ਸਰਪੰਚ ਸਾਹਿਬ ਮੱਖਣ ਸਿੰਘ ਜੀ ਕਰਾ ਰਹੇ ਨੇ ਔਰ ਧਰਮਸ਼ਾਲਾ 'ਚ ਕਰਾਉਂਦੇ ਨੇ। ਪਿਛਲੇ ਸਾਲ ਵੀ ਕਰਾਇਆ ਸੀ ਇਹਨਾਂ ਨੇ ਔਰ ਆਹ ਹੁਣ ਵੀ ਮਤਲਬ ਸੰਡੇ ਨੂੰ ਕਰਾ ਰਹੇ ਨੇ। ਸ਼ਾਮ ਦਾ ਟਾਈਮ ਆ, ਪੰਜ ਵਜੇ ਦਾ ਟਾਈਮ ਆ। ਸਾਰਿਆਂ ਨੂੰ ਉਹਨਾਂ ਨੇ ਬਲੌਂਗੀ ਸਾਰਿਆਂ ਨੂੰ ਮਤਲਬ ਬੋਲਿਆ ਹੋਇਆ ਹੈ ਕਿ ਤੁਸੀਂ ਜ਼ਰੂਰ ਹੁੰਮ ਹੁਮਾ ਕੇ ਪਹੁੰਚਿਓ। ਇਹ ਸਾਵਣ ਦਾ ਤਿਉਹਾਰ ਆ, ਇਹ ਬਹੁਤ ਵਧੀਆ ਪੰਜਾਬੀ ਲੋਕ ਜਿਹੜੇ ਨੇ ਬਹੁਤ ਵਧੀਆ ਮਨਾਉਂਦੇ ਨੇ। ਬੇਟੀਆਂ, ਬਹੂਆਂ ਇਹ ਬਹੁਤ ਵਧੀਆ ਮਨਾਉਂਦੇ ਨੇ, ਨੱਚਦੀਆਂ ਨੇ, ਖੁਸ਼ ਹੁੰਦੀਆਂ ਨੇ ਇਹ ਆਪਣਾ ਤਿਉਹਾਰ ਵੇਖ ਕੇ। ਸਾਵਣ ਦਾ ਮਹੀਨਾ ਤਿਉਹਾਰ ਜਿਹੜਾ ਬਹੁਤ ਵਧੀਆ ਲੱਗਦਾ ਹੈ।
ਇਹ ਬਲੌਂਗੀ ਦੀਆਂ ਲੇਡੀਜ਼ ਜਾਂ ਕੋਈ ਵੀ ਆ ਸਕਦਾ?
ਹਾਂਜੀ ਹਾਂਜੀ, ਕੋਈ ਵੀ, ਸਭ ਸੱਦਾ ਖੁੱਲ੍ਹਾ ਦਿੱਤਾ ਹੋਇਆ ਸਾਡੇ ਸਰਪੰਚ ਸਾਹਿਬ ਨੇ, ਮੱਖਣ ਜੀ ਨੇ ਖੁੱਲ੍ਹਾ ਹੀ ਸੱਦਾ ਦਿੱਤਾ, ਸਭਨਾਂ ਨੂੰ ਦਿੱਤਾ ਹੋਇਆ ਹੈ। ਘਰ ਘਰ ਜਾ ਕੇ ਬੋਲ ਕੇ ਆਏ ਨੇ ਕਿ ਤੁਸੀਂ ਮਤਲਬ ਸੰਡੇ ਨੂੰ ਪੰਜ ਵਜੇ ਧਰਮਸ਼ਾਲਾ ਵਿੱਚ ਪਹੁੰਚਿਓ।
ਮੇਰਾ ਨਾਮ ਨਿਸ਼ਾ ਮੱਟੂ ਜੀ। ਆਪਣੇ ਬਲੌਂਗੀ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਇੱਥੇ ਸਾਬਕਾ ਸਰਪੰਚ ਮੱਖਣ ਸਿੰਘ ਜੀ, ਉਹਨਾਂ ਨੇ ਧਰਮਸ਼ਾਲਾ ਦੇ ਵਿੱਚ ਆਪਣਾ ਤੀਆਂ ਦਾ ਤਿਉਹਾਰ ਰੱਖਿਆ ਹੈ ਅਤੇ ਉੱਥੇ ਆਪਣੀਆਂ ਧੀਆਂ ਭੈਣਾਂ ਬਲੌਂਗੀ ਦੀਆਂ ਮਾਵਾਂ ਸਾਰੀਆਂ ਉੱਥੇ ਇਕੱਠੀਆਂ ਹੋਣਗੀਆਂ ਅਤੇ ਆਪਣਾ ਗਿੱਧਾ, ਕਿੱਕਲੀ ਸਭ ਉੱਥੇ ਇੰਜੋਏ ਕਰਿਆ ਜਾਏਗਾ। ਅਤੇ ਆਪਣਾ ਤੀਆਂ ਦਾ ਤਿਉਹਾਰ ਇਹ ਪੰਜਾਬੀ ਕਲਚਰ ਪਹਿਲਾਂ ਤੋਂ ਹੀ ਪੁਰਾਣੇ ਰੀਤੀ ਰਿਵਾਜ਼ ਨਾਲ ਮਨਾਇਆ ਜਾਵੇਗਾ, ਜੋ ਬਲੌਂਗੀ ਦੇ ਵਿੱਚ ਹਰ ਸਾਲ ਮਨਾਇਆ ਜਾ ਰਿਹਾ ਹੈ। ਇਸ ਸਾਲ ਵੀ ਬਹੁਤ ਧੂਮ ਧਾਮ ਦੇ ਨਾਲ ਮਨਾਇਆ।
देखो जी, धर्मशाला में तीज का त्यौहार मनाया जा रहा है। पिछले साल भी गए थे, पिछले साल भी बड़े धूमधाम से त्यौहार मनाया गया है। जो हमारे आने वाले सरपंच जी है मक्खन जी, मक्खन सर जी, इनके द्वारा मनाया जा रहा है उधर।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।